ਸ਼ਰਟ ਲੈ ਲੈ, ਵਧੀਆ ਸੀਆਰਾਮ ਦੀ ਆ।
ਹਾਂਜੀ ਲਾਲਾ ਜੀ, ਕੀ ਹਾਲ ਚਾਲ ਆ?
ਪੈਂਟ ਸ਼ਰਟ ਬਹੁਤ ਵਧੀਆ, ਸੀਆਰਾਮ ਦੀ ਪੈਂਟ ਸ਼ਰਟ ਲੈਣੀ ਆ।
ਬੜੇ ਚਿਰ ਬਾਅਦ ਦਰਸ਼ਨ ਹੋਇਆ ਤੁਹਾਡੇ, ਹਨਾ? ਅੱਛਾ, ਕਿੱਥੇ ਦੁਕਾਨ ਆ ਆਪਣੀ? ਬੜੇ ਪਿੰਡ ਰੋਡ ਤੇ ਆ ਜੀ?
ਬੜੇ ਪਿੰਡ, ਬੜੇ ਪਿੰਡ ਜੀ। ਬੜੇ ਪਿੰਡ ਰੋਡ ਤੇ ਆ।
ਬੜਾ ਪਿੰਡ ਰੋਡ ਹੈ ਨਾ। ਆ ਮੁੰਡਾ ਜਵਾਨ ਹੋ ਗਿਆ ਹੁਣ। ਅੱਛਾ ਜੀ, ਬੜਾ ਪਿੰਡ ਰੋਡ ਤੇ ਦੁਕਾਨ ਹੈ ਜੀ।
ਇਹ ਰੰਗ ਨਹੀਂ ਆ ਜੀ।
ਅੱਛਾ, ਕਿੰਨੇ ਕਿੰਨੇ ਸਾਲ ਪੁਰਾਣੀ ਦੁਕਾਨ ਹੈ ਆਪਣੀ ਜੀ?
ਪੱਚੀ ਸਾਲ ਪੁਰਾਣੀ ਦੁਕਾਨ ਆ ਜੀ।
ਬੱਤੀ ਸਾਲ?
ਪੱਚੀ ਸਾਲ।
ਪੱਚੀ ਸਾਲ। ਚਲੋ, ਬਹੁਤ ਵਧੀਆ ਗੱਲ ਆ। ਸੋ ਇਹ ਅੰਕਲ ਜੀ, ਅੰਕਲ ਜੀ ਤਾਂ ਨਹੀਂ ਰਾਜੀ ਸੀਗੇ, ਹੁਣ ਅੰਕਲ ਜੀ ਲੱਗਦੇ ਆ ਨਾ।
ਸਿਆਣੇ ਹੋ ਗਏ।
ਸਨ ਦੋ ਹਜ਼ਾਰ ਦੋ ਤਿੰਨ ਤੋਂ ਸਾਡੇ ਵਾਕਫ ਆ ਤੇ ਅੱਜ ਆਏ ਸੀ ਦੁਕਾਨੇ ਤੇ ਬੀਬੀਆਂ ਦੀ ਖਰੀਦਦਾਰੀ ਸੀ ਥੋੜ੍ਹੀ ਜਿਹੀ ਕਰਨ ਵਾਲੀ, ਤੇ ਇਹ ਬੜਾ ਔਖਾ ਕੰਮ ਹੈ ਬੀਬੀਆਂ ਵਾਲਾ। ਮੈਂ ਆਪਣੀਆਂ ਵੀ ਬਣਾ ਲਵਾਂ ਥੋੜ੍ਹੀ ਜਿਹੀ। ਤੇ ਬੀਬੀਆਂ ਦੀ ਥੋੜ੍ਹੀ ਜਿਹੀ ਖਰੀਦਦਾਰੀ ਕਰਨ ਵਾਲੀ ਸੀ ਤੇ ਬੜਾ ਔਖਾ ਕੰਮ ਹੈ ਜਿਹੜਾ ਖਰੀਦਦਾਰੀ ਵਾਲਾ ਤਾਂ। ਸੋ ਹਰਜੋਤ, ਹਰਜੋਤ ਹੈ ਦੁਕਾਨਦਾਰ ਆਪਣੇ ਨਾ, ਹਰਜੋਤ ਸਿਲਕ ਸਟੋਰ, ਬੜੇ ਪੁਰਾਣੇ ਵਾਕਫ ਆ ਭਾਈ ਸਾਹਿਬ ਹੋਣੀ।
ਜੋਤ ਸਿਲਕ ਸਟੋਰ, ਬੜੇ ਪਿੰਡ ਰੋਡ ਗੁਰਾਇਆਂ, ਨਰੂਲਾ ਵਾਲਿਆਂ ਦੀ ਹੱਟੀ।
ਬੜਾ ਪਿੰਡ ਰੋਡ ਗੁਰਾਇਆਂ ਤੇ ਇਹਨਾਂ ਦੀ ਦੁਕਾਨ ਆ। ਨਰੂਲਾ ਵਾਲਿਆਂ ਦੀ ਹੱਟੀ ਕਰਕੇ ਮਸ਼ਹੂਰ ਹੈਗੇ ਆ। ਸੋ ਬੜੇ ਕਰੀਬ ਵੀਹ ਪੱਚੀ ਸਾਲ ਤੋਂ ਵਾਕਫ ਆ ਆਪਣੇ ਇਹ, ਤੇ ਅੱਜ ਆਏ ਸੀਗੇ ਤੇ ਮੈਂ ਕਿਹਾ ਇਹਨਾਂ ਦੀ ਵੀਡੀਓ ਵੀ ਆਪਾਂ ਨਾਲ ਜ਼ਰੂਰ ਕਰ ਲਈਏ। ਸੋ ਬੜਾ ਧੰਨਵਾਦ ਹੈ ਇਹਨਾਂ ਦਾ। ਸੋ ਇਹ ਹਰ ਤਰ੍ਹਾਂ ਦਾ ਜਿਹਨਾਂ ਕੋਲ ਜਿਹੜਾ ਕੱਪੜਾ ਹੈਗਾ, ਪੱਗਾਂ ਦੇ ਆ ਕੱਪੜੇ ਜਿਹੜੇ ਉਹ ਮਿਲਦੇ ਆ।
ਸੱਤ ਸੌ
ਸੋ ਜ਼ਰੂਰ ਦਰਸ਼ਨ ਦਿਓ ਇਹਨਾਂ ਕੋਲ, ਜਿਹਨਾਂ ਨੂੰ ਵੀ ਇਸ ਤਰੀਕੇ ਦੀ ਵੀ ਲੋੜ ਹੈਗੀ ਆ। ਸੋ ਬੜਾ ਪਿੰਡ ਰੋਡ ਗੁਰਾਇਆਂ ਤੇ ਇਹਨਾਂ ਦੀ ਦੁਕਾਨ ਹੈਗੀ ਆ, ਤੇ ਬੜਾ ਚੰਗਾ ਲੱਗਾ ਇਹਨਾਂ ਦੇ ਕੋਲ ਆ ਕੇ। ਜ਼ਰੂਰ ਆਪਣੀ ਲੋੜ ਮੁਤਾਬਕ ਇਹਨਾਂ ਕੋਲ ਪਹੁੰਚੋ ਤੇ ਆਪਣੀਆਂ ਜਿਹੜੀਆਂ ਕੱਪੜੇ ਦੀਆਂ ਲੋੜਾਂ ਦੀ ਇੱਥੇ ਪੂਰਤੀ ਕਰੋ। ਆਹ ਜਵਾਨ ਨਿੱਕਾ ਜਿਹਾ ਹੁੰਦਾ ਸੀ ਤੇ ਹੁਣ ਬੜਾ ਤਕੜਾ ਹੋ ਗਿਆ, ਹੁਣ ਜਵਾਨ ਹੋ ਗਿਆ। ਚਲੋ ਠੀਕ ਹੈ ਜੀ, ਮਿਹਰਬਾਨੀ ਬਹੁਤ ਬਹੁਤ ਜੀ। ਬਿੱਲ ਕਿੰਨਾ ਕੁ ਬਣ ਗਿਆ ਆਪਣਾ?
ਬਿੱਲ ਬਣ ਗਿਆ ਛਪੰਜਾ ਸੌ ਕਿੰਨੇ ਰੁਪਏ।
ਅੱਛਾ, ਚਲੋ ਠੀਕ ਹੈ ਜੀ।